ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਹੈ। ਅੱਜ ਪਿੰਡ ਬੈਂਕਾਂ ਦੇ ਵਿੱਚੋਂ ਸਰਦਾਰ ਸਤਨਾਮ ਸਿੰਘ ਜੀ ਦੀ ਅਗਵਾਈ ਹੇਠ ਬਹੁਤ ਸਾਰੇ ਪਰਿਵਾਰ ਜਿਹੜੇ ਆ, ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਸਾਡੇ ਇੱਥੋਂ ਜਿਹੜੇ ਚੋਣ ਲੜ ਰਹੇ ਆ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਵੱਲੋਂ ਸਾਰੇ ਹੀ ਪਰਿਵਾਰਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਧੁੰਨ ਸਾਹਿਬ, ਅੱਜ ਕਿੰਨੇ ਪਰਿਵਾਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ?
ਵੇਖ ਲਓ ਮੇਰੇ ਵੀਰ, ਸਾਰਾ ਪਿੰਡ ਹੀ ਮੈਨੂੰ ਤਾਂ ਲੱਗਦਾ ਆ ਗਿਆ, ਸੈਂਕੜੇ ਪਰਿਵਾਰ ਅੱਜ ਸ਼ਾਮਲ ਹੋਏ ਨੇ ਛੱਡ ਕੇ।
ਧੁੰਨ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਦੋਵਾਂ ਸਾਲਾਂ 'ਚ ਕਿਹੜੇ ਕੰਮ ਆ, ਇਹ ਗਿਣਾਓ ਸਾਨੂੰ, ਕਿਹਦੇ ਭਲੇ ਤੇ ਵੋਟਾਂ ਮੰਗ ਰਹੇ ਹੋ?
ਮੇਰੇ ਵੀਰ, ਪਹਿਲਾਂ ਤਾਂ ਵਿਰੋਧੀ ਆਪਦੇ ਜਿਹੜੇ 20 ਸਾਲ ਦੇ ਉਹ ਕੰਮ ਦੱਸ ਦੇਣ ਤੇ ਮੇਰੇ ਕੰਮ ਤੁਸੀਂ ਪਿੰਡਾਂ ਜਾ ਕੇ ਵੇਖ ਸਕਦੇ ਹੋ, ਮੈਨੂੰ ਨਹੀਂ ਗਿਣਾਉਣ ਦੀ ਲੋੜ ਹੈਗੀ। ਤੁਸੀਂ ਪਿੰਡ ਪਿੰਡ ਜਾਓ, ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਪਿੰਡਾਂ ਜਾ ਕੇ ਪੁੱਛੋ ਵੀ ਦੋਵਾਂ ਸਾਲਾਂ 'ਚ ਵਿਧਾਇਕ ਨੇ ਕਿਹੜੇ ਕਾਰਜ ਕੀਤੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ। ਜਿਹੜੀ ਸਾਡੀ ਸਰਕਾਰ ਆ ਨਾ ਵੀਰੇ, ਜੇ ਤੁਸੀਂ ਵੱਡੇ ਕੰਮ ਹੀ ਗਿਣ ਲਓ ਸਰਕਾਰ ਦੇ, ਹਲਕੇ 'ਚ ਤੇ ਬਾਅਦ 'ਚ ਆਵਾਂਗੇ। ਸਰਕਾਰ ਨੇ 600 ਯੂਨਿਟ ਬਿਜਲੀ ਦਿੱਤੀ, ਅੱਜ ਤੱਕ ਕਿਸੇ ਨੇ ਕਿਸੇ ਨੂੰ ਫ੍ਰੀ ਦਿੱਤੀ ਸੀ ਬਿਜਲੀ? ਫਿਰ ਬੱਸਾਂ ਦੇ ਜਿਹੜੀਆਂ ਦਿੱਲੀ ਨੂੰ ਜਾਂਦੀਆਂ ਸੀ, 4-4, 5-5 ਹਜ਼ਾਰ ਰੁਪਈਆ ਕਿਰਾਇਆ ਲੈਂਦੇ ਸੀ ਬਾਦਲ ਵਾਲੇ, ਅੱਜ 1000 ਰੁਪਈਏ 'ਚ ਦਿੱਲੀ ਬੱਸ ਜਾਂਦੀ ਆ, ਉਹ ਵੀ ਵੋਲਵੋ ਦੀ ਵਧੀਆ ਬੱਸ। ਦੋ, ਮੇਰੇ ਵੀਰ, ਜਿਹੜੀਆਂ ਰੋਡ ਤੇ ਗੱਡੀਆਂ ਦਿੱਤੀਆਂ, 35-35, 40-40 ਲੱਖ ਦੀ ਜਿਹੜੀ ਰੋਡ ਫੋਰਸ ਬਣਾਈ ਹੈ, ਉਹ 35-35, 40 ਲੱਖ ਦੀ ਗੱਡੀ ਹੈ ਜਿਹੜੀ 30 ਕਿਲੋਮੀਟਰ ਦੇ ਦਾਇਰੇ 'ਚ ਘੁੰਮਦੀ ਹੈ। ਤੇ 51,000 ਰੁਪਈਆ ਸ਼ਗਨ ਸਕੀਮ, ਅੱਗੇ 3-3 ਸਾਲ ਹੋ ਗਏ ਕਦੀ ਕਿਸੇ ਨੂੰ ਲੱਭਦਾ ਨਹੀਂ ਸੀ, ਤੇ ਜਦ ਕੋਈ ਫਾਈਲ ਭਰਦਾ 6 ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਪੈਸੇ ਜਿਹੜੇ ਉਹ ਮਿਲਦੇ ਆ। ਜਿਹੜੀ ਪੈਨਸ਼ਨ ਹੈ ਮਹੀਨੇ ਬਾਅਦ ਲੋਕਾਂ ਦੇ ਅਕਾਊਂਟ 'ਚ ਆਉਂਦੀ ਹੈ। ਮੈਨੂੰ ਦੱਸੋ ਜਿੰਨੀਆਂ ਸਹੂਲਤਾਂ, ਫਿਰ ਜਿਹੜੀ ਪਾਣੀ ਦੀ ਗੱਲ ਹੈ ਜੇ ਕਿਸਾਨਾਂ ਦੀ, ਇਸ ਟਾਈਮ ਅੱਜ ਵੀ ਮੁੱਖ ਮੰਤਰੀ ਸਾਹਿਬ ਕੋਲ ਬੈਠੇ ਹਾਂ, ਉਹ ਦੱਸ ਰਹੇ ਸੀ ਕਿ 50-55% ਪਾਣੀ ਜਿਹੜਾ ਵਾ ਲੋਕਾਂ ਨੂੰ ਨਹਿਰੀ ਪਾਣੀ ਮਿਲਣ ਲੱਗ ਪਿਆ ਤੇ ਆਉਣ ਵਾਲੇ 6 ਮਹੀਨੇ ਸਾਲ 'ਚ 70-80% ਤੇ ਜਾਣਾ ਹੈ। ਜਿੰਨੇ ਕੰਮ ਆਮ ਆਦਮੀ ਸਰਕਾਰ ਨੇ ਦੋਵਾਂ ਸਾਲਾਂ 'ਚ ਕੀਤੇ ਆ, ਇਹ ਲੋਕ 17 ਸਾਲਾਂ 'ਚ ਨਹੀਂ ਕਰ ਸਕੇ।
ਧੁੰਨ ਸਾਹਿਬ, ਅੱਜ ਜਿਹੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ ਤੇ ਕਿਹੜੀ ਪਾਰਟੀ ਨੂੰ ਛੱਡ ਕੇ ਆਏ ਨੇ?
ਇਹ ਮੇਰੇ ਜ਼ਿਆਦਾਤਰ ਜਿਹੜੇ ਪਰਿਵਾਰ ਆ ਉਹ ਅਕਾਲੀ ਦਲ ਨੂੰ ਛੱਡ ਕੇ ਆਏ। ਜ਼ਿਆਦਾਤਰ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਸ਼ਾਮਲ ਹੋਣ ਜਾ ਰਹੇ।
ਆਪਣੇ ਵੱਲੋਂ ਬੋਲਦੇ ਹੋਏ ਕੀ ਭਰੋਸਾ ਦਵਾਇਆ ਅੱਜ ਪਰਿਵਾਰਾਂ ਨੂੰ ਜਿਹੜੇ ਸ਼ਾਮਲ ਹੋਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਆ ਇਹਨਾਂ ਦੀਆਂ ਮੁਸ਼ਕਲਾਂ ਬਾਰੇ?
ਭਰੋਸਾ ਵੀਰੇ ਮੇਰਾ, ਵੇਖੋ, ਜਿਹੜੇ ਅੱਜ ਮੇਰੇ ਤੇ ਵਿਸ਼ਵਾਸ ਪ੍ਰਗਟ ਕਰ ਰਹੇ ਆ, ਜਿਹੜੇ ਪਰਿਵਾਰ ਮੇਰੇ ਨਾਲ ਸ਼ਾਮਲ ਹੋਏ ਆ, ਮੇਰੇ ਤੇ ਵਿਸ਼ਵਾਸ ਉਹਨਾਂ ਦਾ ਬਣਿਆ ਤੇ ਫਿਰ ਮੇਰੇ ਨਾਲ ਸ਼ਾਮਲ ਹੋਏ ਆ, ਤੇ ਮੇਰਾ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਆਪਣੇ ਪਰਿਵਾਰ ਵਾਂਗ ਜਿਹੜਾ ਮਾਣ ਸਤਿਕਾਰ ਦਿੱਤਾ ਜਾਊਗਾ।
ਜੀ, ਜੀ।
ਜਿਹੜੇ ਵੀ ਕੰਮ ਉਹਨਾਂ ਦੇ ਹੋਣਗੇ, ਉਹਨਾਂ ਨੂੰ ਕਦੀ ਅਹਿਸਾਸ ਹੀ ਨਹੀਂ ਹੋਣ ਦਿੱਤਾ ਜਾਊਗਾ ਵੀ ਕਦੀ ਉਹ ਦੂਜੀ ਪਾਰਟੀ 'ਚ ਸੀ। ਸਾਡਾ ਇੱਕ ਪਰਿਵਾਰ ਆ, ਅਸੀਂ ਪਰਿਵਾਰ ਬਣ ਕੇ ਚੱਲਾਂਗੇ।
ਧੁੰਨ ਸਾਹਿਬ, ਵਿਰੋਧੀ ਕਹਿੰਦੇ ਨੇ ਅਜੇ ਤੇ ਆਮ ਆਦਮੀ ਪਾਰਟੀ ਨੇ, ਇਹਨਾਂ ਨੇ ਆਪਣਾ ਭਲਵਾਨ ਕੱਲਾ ਹੀ ਅਜੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਅਜੇ ਸਾਡੇ ਭਲਵਾਨ ਤੇ ਆਉਣੇ ਨੇ, ਇਹ ਤੇ ਪਹਿਲਾਂ ਹੀ ਜਿੱਤ ਦੇ ਝੰਡੇ ਗੱਡੀ ਫਿਰਦੇ ਨੇ।
ਮੇਰੇ ਵੀਰ, ਉਹ ਭਲਵਾਨ ਲਿਆਉਣ ਵੀ, ਕਿੱਥੇ ਲੁਕੋ ਕੇ ਰੱਖੇ, ਅਸੀਂ ਤੇ ਉਡੀਕਣ ਡਏ ਆ। ਸਾਡਾ ਭਲਵਾਨ ਤੇ ਥਾਪੀਆਂ ਮਾਰਨ ਡਿਆ, ਆਉਣ ਮੈਦਾਨ 'ਚ, ਅਸੀਂ ਤੇ ਉਡੀਕਣ ਡਏ ਆ ਭਲਵਾਨ। ਵੇਖੋ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਉਹ ਅਖਾੜਾ ਹੀ ਕਾਹਦਾ ਜਿੱਥੇ ਕੁਸ਼ਤੀ ਨਾ ਹੋਵੇ। ਉਹ ਭਲਵਾਨ ਆਪਦੇ ਬਾਹਰ ਕੱਢ ਕੇ ਤੇ ਲਿਆਉਣ, ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ।
ਧੁੰਨ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਜਿਹੜੇ ਮੈਨੀਫੈਸਟੋ 'ਚ ਰਹਿੰਦੇ ਵਾਅਦੇ ਆ, ਸਰਕਾਰ ਕਦੋਂ ਤੱਕ ਪੂਰੇ ਕਰ ਲੂਗੀ?
ਮੇਰੇ ਵੀਰ, ਸਿਰਫ ਇੱਕ ਵਾਅਦਾ ਰਹਿ ਗਿਆ ਵਾ, ਜਿਹੜਾ ਭੈਣਾਂ ਨੂੰ 1000 ਰੁਪਈਆ ਗਰੰਟੀ ਦਾ ਸੀ, ਜਿਹੜਾ ਮੇਨ ਜਿਹੜਾ ਵਾਅਦਾ ਸੀ, ਤੇ ਉਹ ਆਉਣ ਵਾਲੇ ਜਿਹੜੀਆਂ ਅਗਲੀਆਂ ਇਲੈਕਸ਼ਨਾਂ ਵਿਧਾਨ ਸਭਾ ਦੀਆਂ ਆਉਣੀਆਂ, ਉਦੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ 6 ਮਹੀਨਿਆਂ ਜਾਂ ਸਾਲ ਦੇ ਵਿੱਚ ਵਿੱਚ ਹੀ ਉਹ ਵਾਅਦਾ ਵੀ ਪੂਰਾ ਕਰ ਦਿੱਤਾ ਜਾਊਗਾ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਚੈਨਲ ਦੇ ਮਾਧਿਅਮ ਨਾਲ?
ਵੋਟਰਾਂ ਸਪੋਰਟਰਾਂ ਨੂੰ ਵੀਰੇ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਜੇ ਸਰਦਾਰ ਭਗਵੰਤ ਸਿੰਘ ਮਾਨ ਜੀ ਚੰਗੇ ਕੰਮ ਕਰ ਰਹੇ ਆ, ਉਹ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਆ, ਤੇ ਆਓ ਰਲ ਕੇ ਆਪਾਂ ਉਹਨਾਂ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਝਾੜੂ ਤੇ ਮੋਹਰਾਂ ਲਾ ਕੇ ਆਪਾਂ ਲਾਲਜੀਤ ਸਿੰਘ ਭੁੱਲਰ ਨੂੰ ਕਾਮਯਾਬ ਕਰੀਏ।
ਧੰਨਵਾਦ।
Thank you.